ਬੰਦਾ ਸੋਸ਼ਲ ਮੀਡੀਆ ਤੇ ਕਮੈਂਟ ਕਰਕੇ ਤੇ ਮੈਨੂੰ ਧਮਕੀਆਂ ਦੇ ਰਿਹਾ ਏ, ਮੇਰੇ ਨਾਲ ਦੋ ਹਜ਼ਾਰ ਚੌਦਾਂ ਦਾ ਰਹੀ ਜਾਂਦਾ ਹੈ। ਮੇਰੇ ਕੋਲ ਕੱਲੀ ਕੱਲੀ ਫੋਟੋ ਤੇ ਉੱਤੇ ਡੇਟ ਮੈਂਸ਼ਨ ਕੀਤੀ ਹੋਈ ਹੈ, ਮੇਰੀਆਂ ਆਈਡੀਆਂ ਫੇਸਬੁੱਕ ਤੇ ਫੋਟੋਆਂ ਪਾਈਆਂ ਹੋਈਆਂ ਨੇ। ਜੇ ਮੇਰਾ ਰਿਕਾਰਡ ਏਡਾ ਹੀ ਮਾੜਾ ਲੱਗਦਾ ਸੀ ਤੈਨੂੰ, ਤੂੰ ਉਹ ਦੋ ਬੱਚੇ ਕਿਉਂ ਪੈਦਾ ਕਰਾਏ? ਦੋ ਹਜ਼ਾਰ ਚੌਦਾਂ ਦਾ ਤੂੰ ਮੇਰੇ ਨਾਲ ਰਹੀ ਜਾਂਦਾ, ਜਦੋਂ ਤੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਰੰਗੀ ਹੱਥੀਂ ਆਪਦੇ ਘਰੇ ਫੜ ਲਿਆ ਬਿਨਾਂ ਕੱਪੜਿਆਂ ਤੋਂ ਤੁਹਾਨੂੰ ਦੋਵਾਂ ਨੂੰ, ਤੇ ਤੁਹਾਡੇ ਤੇ ਪਰਚਾ ਪੈ ਗਿਆ ਪੁਲਿਸ ਵੱਲੋਂ, ਤੇ ਹੁਣ ਮੈਂ ਮਾੜੀ ਹੋ ਗਈ? ਉਸ ਜਨਾਨੀ ਦੀਆਂ ਮੈਂ ਕੱਲੀਆਂ ਕੱਲੀਆਂ ਰਿਕਾਰਡਿੰਗਾਂ, ਕੱਲੇ ਕੱਲੇ ਸਬੂਤ ਕੱਢੇ ਹੋਏ ਨੇ, ਜਿਹੜੇ ਜਿਹੜੇ ਲੋਕਾਂ ਨਾਲ ਉਹਦੀਆਂ ਚੈਟਾਂ ਨੇ ਉਹਦਾ ਰਿਕਾਰਡ ਕਢਾਇਆ, ਉਹ ਕਿੱਥੇ ਵਿਆਹੀ ਸੀ, ਉਹਨਾਂ ਤੇ ਕਿਵੇਂ ਪਰਚਾ ਪਾਇਆ, ਫਿਰ ਕਿਹੜੇ ਮੁੰਡੇ ਨਾਲ ਰਹਿੰਦੀ ਸੀ, ਉਹਦੇ ਤੇ ਕਿਵੇਂ ਤਿੰਨ ਸੌ ਛਿਹੱਤਰ ਦਾ ਪਰਚਾ ਪਾਇਆ। ਅੱਜ ਇਹ ਬੰਦਾ ਉਹ ਜਨਾਨੀ ਪਿੱਛੇ ਲੱਗ ਕੇ, ਉਸ ਪੁਲਿਸ ਕਾਂਸਟੇਬਲ ਪਿੱਛੇ ਮੈਨੂੰ ਮਾੜੀ ਦੱਸਦਾ ਏ। ਬੰਦਾ ਕੁਛ, ਦੁਨੀਆ ਸਿਆਣੀ ਹੈ, ਦੁਨੀਆ ਕਮਲੀ ਨਹੀਂ। ਜੇ ਜਨਾਨੀ ਮਾੜੀ ਹੁੰਦੀ ਹੈ ਨਾ, ਬੰਦੇ ਨੂੰ ਪਹਿਲੇ ਦਿਨ ਪਤਾ ਲੱਗ ਜਾਂਦਾ ਹੈ, ਪਹਿਲੇ ਦਿਨ ਨਾ ਲੱਗੇ ਸਾਲ ਬਾਅਦ ਪਤਾ ਲੱਗ ਜਾਂਦਾ ਹੈ। ਤੇ ਜੇ ਬੰਦਾ ਮਾੜਾ ਹੋਵੇ ਨਾ, ਜਨਾਨੀ ਨੂੰ ਵੀ ਪਤਾ ਲੱਗ ਜਾਂਦਾ ਹੁੰਦਾ ਮੇਰਾ ਬੰਦਾ ਕਿੰਨੇ ਕੁ ਪਾਣੀ 'ਚ ਹੈ। ਪਰ ਤੇਰਾ ਤਾਂ ਮੈਨੂੰ ਹਰ ਇੱਕ ਟਾਈਮ ਤੇ ਪਤਾ ਲੱਗ ਜਾਂਦਾ ਸੀਗਾ ਤੂੰ ਕਿੰਨੇ ਕੁ ਪਾਣੀ 'ਚ ਸੀਗਾ। ਕ੍ਰਿਮੀਨਲ ਰਿਕਾਰਡ ਤੇਰਾ, ਸਰਸੇ ਦੇ ਵਿੱਚ ਕੋਈ ਥਾਣਾ ਨਹੀਂ ਜਿਹੜਾ ਇਸ ਬੰਦੇ ਨੂੰ ਬਲਵਿੰਦਰ ਸਿੰਘ ਉਰਫ ਸੋਨੂ ਦੇ ਨਾਮ ਤੋਂ ਨਾ ਜਾਣੇ। ਚੋਰੀ ਡਕੈਤੀ ਦੇ, ਤਿੰਨ ਸੌ ਛਿਹੱਤਰ ਦੇ, ਠੀਕ ਹੈ, ਤੇਈ ਚੌਵੀ ਦੇ, ਅਨੇਕਾਂ ਪ੍ਰਕਾਰ ਦੇ, ਹੀਰੋਇਨ ਪਕੜੀਚੀ, ਸਾਰੇ ਇਹਦੇ ਕ੍ਰਿਮੀਨਲ ਰਿਕਾਰਡ ਜੋ ਕਿ ਮੇਰੇ ਕੋਲ ਮੌਜੂਦਾ ਪਏ ਹੋਏ ਨੇ, ਮੈਂ ਪਾਉਂਗੀ ਉਹ ਵੀ, ਮੈਨੂੰ ਪਤਾ ਸੀ। ਪਰ ਮੈਂ ਮੇਰੇ ਮੇਰੇ ਨਾ ਬੱਚਾ ਆਉਣ ਵਾਲਾ ਸੀਗਾ, ਮੇਰੇ ਪੇਟ 'ਚ ਬੱਚਾ ਸੀ ਤੇਰਾਂ, ਇਸ ਕਰਕੇ ਮੈਂ ਸੋਚਿਆ ਵੀ ਮੈਂ ਆਪਦਾ ਘਰ ਵਸਾਵਾਂ, ਘਰ ਨਾ ਉਜਾੜਾਂ। ਠੀਕ ਹੈ ਨਾ? ਜਦੋਂ ਜਨਾਨੀ ਪ੍ਰੈਗਨੈਂਟ ਹੋ ਜਾਂਦੀ ਨਾ, ਮਾਂ ਬਣਨ ਵਾਲੀ ਹੁੰਦੀ ਹੈ, ਉਹਨੂੰ ਸਾਰਾ ਕੁਝ ਦੇਖਣਾ ਪੈਂਦਾ ਹੈ। ਉਹਨੂੰ ਇਹ ਨਹੀਂ ਹੁੰਦਾ ਵੀ ਬੰਦਾ ਜੇ ਮਾੜਾ ਤਾਂ ਉਹਨੂੰ ਛੱਡ ਦੋ, ਕਿਉਂਕਿ ਜੇ ਬੰਦਾ ਨਸ਼ੇ ਕਰਦਾ ਉਹਨੂੰ ਤਾਂ ਵੀ ਨਹੀਂ ਛੱਡਣਾ ਚਾਹੀਦਾ ਹੈਗਾ, ਕਿਉਂਕਿ ਉਹਨੂੰ ਸੁਧਾਰਨਾ ਚਾਹੀਦਾ। ਇਸ ਕਰਕੇ ਮੈਂ ਤੇਰੇ ਨਾਲ ਰਹੀ ਹਾਂ। ਤੂੰ ਮੇਰੇ ਨਾਲ ਮਾਰ ਕੁਟਾਈ ਕਰਦਾ ਰਿਹਾ, ਮੈਂ ਫਿਰ ਵੀ ਸਹਿਣ ਕਰਦੀ ਰਹੀ ਵੀ ਮੇਰਾ ਘਰ ਹੈ, ਮੇਰਾ ਘਰ ਹੈ। ਤੂੰ ਅੱਜ ਉਸ ਜਨਾਨੀ ਪਿੱਛੇ ਲੱਗ ਕੇ ਮੈਨੂੰ ਮਾੜਾ ਦੱਸਦਾ ਹੈ। ਤੂੰ ਮੇਰੇ ਨਾਲ ਦਸ ਸਾਲ ਰਿਹਾ, ਉਦੋਂ ਕਿੱਥੇ ਸੀ ਤੂੰ? ਉਦੋਂ ਛੱਡ ਦਿੰਦਾ। ਧੱਕੇ ਨਾਲ ਤਾਂ ਕੋਈ ਜ਼ਬਰਦਸਤੀ ਨਹੀਂ ਰੱਖਦਾ ਨਾ ਕਿਸੇ ਨੂੰ। ਮੇਰੀਆਂ ਫੋਟੋਆਂ ਪਾਈਆਂ ਹੋਈਆਂ ਨੇ, ਕਿਸੇ ਵੀ ਫੋਟੋ ਵਿੱਚ ਦੱਸ ਦੇ ਮੈਂ ਤੈਨੂੰ ਜ਼ਬਰਦਸਤੀ ਰੱਖਿਆ। ਕਿਸੇ ਦੀ ਬੰਦਸ਼ ਨਹੀਂ ਰੱਖਦਾ ਹੁੰਦਾ। ਇਹ ਤੇਰੇ ਕਿੰਨੇ ਰਿਕਾਰਡ ਨੇ। ਕਦੀ ਤੂੰ ਬਠਿੰਡੇ ਕਾਲੜਾ ਹਸਪੀਟਲ ਕਿਸੇ ਕੁੜੀ ਨਾਲ ਗੱਲਾਂ ਮਾਰਦਾ ਹੈ। ਤੂੰ ਪੜੋਸੀਆਂ ਦਾ ਘਰ ਨਹੀਂ ਛੱਡਿਆ। ਮੇਰੇ ਨਾਲ ਪੜੋਸੀਆਂ ਦਾ ਘਰ ਹੈ, ਉਹ ਜਨਾਨੀ ਨੂੰ ਨਹੀਂ ਛੱਡਿਆ, ਉਹਦੇ ਨਾਲ ਗੱਲਾਂ ਮਾਰਦਾ ਰਿਹਾ। ਥੂ ਤੇਰੇ ਵਰਗੇ ਦੇ। ਉਹ ਜਨਾਨੀ ਪਿੱਛੇ ਤੂੰ ਮੈਨੂੰ ਕਰ ਗੱਲਾਂ ਕਰੇ। ਉਹ ਜਨਾਨੀ ਨੇ ਮੇਰਾ ਸਾਰਾ ਘਰ ਖਰਾਬ ਕਰਤਾ, ਨਾ ਉਹ ਵਸੀ ਤੇ ਨਾ ਹੀ ਉਹਨੇ ਵਸਣ ਦਿੱਤਾ। ਤੇ ਤੂੰ ਹੀ ਜ਼ਿੰਮੇਵਾਰ ਹੋਏਂਗੀ। ਤੂੰ ਧਮਕੀਆਂ ਦੇਵਾ ਰਹੀ ਹੈ ਨਾ ਮੇਰੀ ਬੱਚੇ ਵਾਸਤੇ, ਇਹ ਮੈਨੂੰ ਧਮਕੀ।